ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਵਿੱਚ। ਤੇ ਅੱਜ ਆਪਾਂ ਜਾ ਰਹੇ ਆ ਬਾਈ ਇੱਕ ਟਰੈਕਟਰ ਚੈੱਕ ਕਰਨ, ਉਹਦੀ ਨਾ ਥੋੜੀ ਪੰਪ ਦੀ ਸੈਟਿੰਗ ਕਰਕੇ ਨਾ ਥੋੜਾ ਜਿਹਾ ਚਲਾ ਕੇ ਦੇਖਣਾ ਆਪਾਂ ਨੇ। ਉਹ ਬਾਈ ਕਹਿੰਦੇ ਜ਼ੋਰ ਨਹੀਂ ਮਾਰਦਾ ਟਰੈਕਟਰ ਵੀ ਡੀ ਉਹ ਵੈਸੇ ਤਾਂ ਕੰਪਨੀ ਵਾਲੇ ਤਾਂ ਕਹਿੰਦੇ ਆ ਵੀ B1 ਚ ਜਾਂ B2 ਚ ਟਰੈਕਟਰ ਫਾਲੇ ਖਿੱਚੂਗਾ ਨਾ। ਉਹ ਕਹਿੰਦੇ ਅਸੀਂ ਵੀ ਵੱਡੇ ਗੇਅਰ 'ਚ ਖਿਚਾਉਣੇ ਆ ਫਾਲੇ, ਵੀ ਉਹਦੇ ਹਿਸਾਬ ਨਾਲ ਕੋਈ ਸੈਟਿੰਗ ਜੇ ਹੁੰਦੀ ਆ ਤਾਂ ਕਰ ਦਿਓ ਹਨਾ। ਤੇ ਆਪਾਂ ਹੁਣ ਦੇਖਦੇ ਜਾ ਕੇ ਵੀ ਕਿਆ ਬਣਦੀ ਗੱਲ, ਕਰਕੇ ਸੈਟਿੰਗ ਫਿਰ ਮੈਂ ਤੁਹਾਨੂੰ ਵੀਡੀਓ ਅੱਗੇ ਦਿਖਾਉਣਾ ਵੀ ਕਿੱਦਾਂ ਜ਼ੋਰ ਮਾਰਦਾ ਟਰੈਕਟਰ, ਕਿਆ ਸੈਟਿੰਗ ਕਰੀ ਆ, ਉਹ ਤੁਹਾਨੂੰ ਦੱਸਦੇ ਆ ਫਿਰ। ਠੀਕ ਆ, ਸਤਿ ਸ਼੍ਰੀ ਅਕਾਲ। ਸਾਰਾ ਕੁਝ ਚੈੱਕ ਕਰ ਲੈਣਾ। ਇਹ ਡੀ ਦਾ ਪਹਿਲਾ ਬਾਈ ਆ
ਡੀ ਦਾ
50,
50 ਚੱਕਰ ਪਹਿਲੇ ਚ।
ਹਾਂ ਡੀ ਦੇ ਪਹਿਲੇ ਚ 50 ਚੱਕਰ ਤੋੜਦਾ, ਫੇਰ ਤਾਂ ਇੰਨੇ ਕੁ ਤਾਂ ਤੋੜੂਗਾ ਵੀ ਯਾਰ।
ਤਾਂ ਵੀ ਵਧੀਆ ਗੱਲ
ਮੈਂ ਜੋ ਠੀਕ ਆ ਫਿਰ ਤਾਂ ਬਾਈ, ਇਹਦੇ ਉੱਪਰ ਨੂੰ ਤਾਂ ਹੁਣ ਐਂਡ ਆ ਫੇਰ ਗੱਲਬਾਤ।
ਹੋਰ
ਉਹ ਗੜੋਕ ਦੇਖਦਾ ਵਿੱਚ। ਠੀਕ ਆ ਬਾਈ, ਜ਼ੋਰ ਨੂੰ ਤਾਂ ਕੋਈ ਫਰਕ ਨਹੀਂ ਹੈਗਾ, ਜ਼ੋਰ ਤਾਂ ਵਾਧੂ ਮਾਰਦਾ।
ਫਰਕ ਨਹੀਂ C2 ਮਾਈ ਬਥੇਰਾ ਜ਼ੋਰ ਮਾਰਦਾ ਨਾ C2 1।
ਹਾਂ, ਇਹ ਹੁਣ D1 ਆ।
ਨਾ ਨਾ C1।
C1 ਆ, ਉਹ D1 ਆ ਕਹਿੰਦਾ।
C1 ਤਾਂ
ਠੀਕ ਆ ਫਿਰ ਤਾਂ ਕੰਪਨੀ B1 ਕਹਿੰਦੀ ਆ ਵੈਸੇ, B2 ਕਹਿੰਦੀ, B2 ਚ ਚੱਲੂਗਾ।
ਇਹਦੇ ਦੂਏ 'ਚ ਕੋਈ ਵੀ ਨਹੀਂ ਤੋੜਦਾ, 2000 ਪਰ ਛੱਡਿਆ।
ਉਹ ਡੀ ਚ ਤਾਂ ਕਿ ਸੀ ਚ ਤਾਂ?
ਸੀ ਦੇ ਪਹਿਲੇ 'ਚ।
ਸੀ ਦੇ ਪਹਿਲੇ ਹੀ ਆ।
ਹਾਂ।
ਹੁਣ ਤਾਂ ਹੋਰ ਕਿਹੜਾ ਲਾ ਕੇ ਦੇਖਿਆ?
ਹੁਣ ਮੈਂ ਬੀ ਦਾ ਦੂਆ ਲਾ ਕੇ ਦੇਖਿਆ।
ਬੀ ਦੇ ਦੂਏ ਚ ਤਾਂ ਨਹੀਂ ਕੋਈ ਤੋੜਦਾ?
ਨਾ।
ਬਸ ਠੀਕ ਆ ਫਿਰ ਤਾਂ।
ਡੀ ਦਾ ਪਹਿਲਾ ਲਾ ਕੇ ਦੇਖਿਆ।
ਬਾਕੀ ਦੇਖ ਲਾਂਗੇ, ਕੋਈ ਨਹੀਂ। ਹੁਣ ਡੀ ਦਾ ਪਹਿਲਾਂ ਲਾਇਆ, ਉਹ ਤਾਂ ਬਾਈਆਂ ਨੇ ਲਾ ਕੇ ਦੇਖਿਆ ਤਾਂ।
ਹਾਂ।
ਹਾਂ, ਹੋਰ ਨਹੀਂ, ਮੋੜ ਪਰ ਲਿਫਟ ਚੱਕਣੇ ਦੀ ਵੀ ਲੋੜ ਨਹੀਂ ਪੈਂਦੀ ਆ।
ਘੁਮਾਉਂਦਾ।
ਹੁਣ ਬਾਈ ਆਪ ਬੈਠੇ ਆ ਬਾਈ, ਕੋਚ ਸਾਹਿਬ ਆਪ ਮੂਹਰੇ ਹੋਏ ਆ। ਕਹਿੰਦਾ ਮੈਂ ਦੇਖਦਾ।
ਡੀ ਦੇ ਪਹਿਲੇ ਚ ਆ।
ਪਰ ਇਹ ਕਹਿੰਦੇ ਅਸੀਂ ਬਾਈ D1 ਚ ਚਲਾਉਣਾ ਟਰੈਕਟਰ, ਸਾਨੂੰ ਉਹ ਚੱਲਦਾ ਕਰਕੇ ਦੋ। ਵੀ B1 ਤਾਂ ਕੰਪਨੀ ਦਾ ਕਹਿੰਦੀ ਆ ਬਈ ਅਸੀਂ ਨਹੀਂ ਚਲਾਉਣਾ ਉਹ 'ਚ। ਹੁਣ ਪੰਪ ਦੀ ਆਪਣੇ ਥੋੜੀ ਜਿਹੀ ਸੈਟਿੰਗ ਕੀਤੀ ਆ। ਇਹ ਬਾਈ ਆ ਦੇਖੋ, ਇਹ 52 10 ਆ, ਡੀ ਦਾ ਪਹਿਲਾ ਗੇਅਰ ਆ, ਆਰਾਮ ਨਾਲ ਚੱਲਦਾ। ਇਹ 11 ਦੇ ਫਾਲੇ ਆ। ਬਾਈ ਤੈਨੂੰ ਕਿਵੇਂ ਲੱਗਿਆ, ਤੂੰ ਚਲਾ ਕੇ ਆਇਆ ਹੁਣ?
ਬਾਈ ਆਪਾਂ ਦਾ ਸਿਰ ਆ।
ਹਾਂ
ਆਪਾਂ ਤਾਂ ਦੋਨਾਂ ਗੇਰਾਂ 'ਚ, ਤਿੰਨਾਂ 'ਚ ਚਲਾ ਕੇ ਦੇਖ ਲਿਆ। ਬੀ ਦੇ ਦੂਏ 'ਚ ਵੀ, ਡੀ ਦੇ ਪਹਿਲੇ 'ਚ ਵੀ ਤੇ ਏ ਦੇ ਤੀਜੇ 'ਚ ਵੀ।
ਠੀਕ ਆ, ਓਕੇ। ਕੋਈ ਕਿੱਦਾਂ ਜ਼ੋਰ ਜ਼ੂਰ ਕਿੱਦਾਂ ਮਾਰਦਾ?
ਬਾਈ ਜ਼ੋਰ ਫੁੱਲ ਮਾਰਦਾ, ਤੇਰੇ ਸਾਹਮਣੇ ਚੱਲਦਾ, ਡੀ ਦੇ ਪਹਿਲੇ 'ਚ ਚੱਲਦਾ, ਮੰਜੀ ਬਣਾਈ ਜਾਂਦਾ 11 ਹਲਾਂ ਦੀ।
ਹਾਂ ਇਹ ਤਾਂ ਹੈ, ਦਬਦਾ ਨਹੀਂ ਭੋਰਾ ਵੀ ਨਹੀਂ ਤਾਂ ਮੋੜ ਪਰ ਕਈ ਨਾ ਫਾਲੇ ਚੱਕਣੇ ਪੈਂਦੇ ਜਿੱਦਾਂ,
ਹਾਂ ਹਾਂ, ਉਹ ਅਸਲ ਦੇ ਵਿੱਚ ਥੋੜੀ ਜਿਹੀ ਜਗ੍ਹਾ ਘੱਟ ਆ ਬਾਈ।
ਜਗ੍ਹਾ ਵੀ ਘੱਟ ਆ। ਤੇ
ਠੀਕ ਹੈ ਜੀ। ਤੇ ਪਹਿਲਾਂ ਬਾਈਆਂ ਨੇ ਲਿਆ ਕੇ ਜਾਂ ਥੋੜਾ ਜਿਹਾ ਛੱਡਿਆ ਤਾਂ ਉਹ ਲਿੰਕ ਦੀ ਪ੍ਰੋਬਲਮ ਤੀ ਬਾਈ।
ਹਾਂ, ਉਹ ਕੰਟਰੋਲਰ ਸਹੀ ਨਹੀਂ ਤਾਂ ਕਰਦਾ ਹੈਗਾ, ਇਹਨਾਂ ਨੇ ਫਾਲੇ ਉਹ ਉੱਪਰ ਵਾਲੀ ਕੀਲੀ 'ਚ ਪਾਏ ਹੋਏ ਤੇ।
ਹਾਂ।
ਇੱਕ ਫਾਲਿਆਂ ਦੀ ਘੋੜੀ ਹਲੇ ਵੀ ਨੀਵੀਂ ਇਹਨਾਂ ਦੀ।
ਹਾਂ, ਜਿੱਥੇ JOHNDEERE ਬਾਈ, JOHNDEERE ਦਾ ਡੰਡਾ ਐ ਚੱਲਣਾ ਚਾਹੀਦਾ।
ਹਾਂ, ਹਲੇ ਵੀ ਨੀਵੀਂ ਆ ਘੋੜੀ। ਧਰਤੀ ਤੋਂ ਘੱਟੋ ਘੱਟ 46 ਇੰਚ ਦੀ ਘੋੜੀ ਚਾਹੀਦੀ ਆ ਯਾਰ।
ਹਾਂ, ਹਾਂ। JOHNDEERE ਜਿੱਥੇ ਬਾਈ ਆਪਣੇ ਸੈਂਸਰ ਕਰਦਾ, 46 ਇੰਚ ਦੀ ਘੋੜੀ ਤੋਂ ਕਰਦਾ।
ਹਾਂ, 46 ਦੀ ਪਰ।
ਸਾਹਿਬ ਜੀ ਕਿੱਥੇ ਹੋ? ਓ ਯਾਰ, ਉਹਨਾਂ ਦਾ ਫੋਨ ਆਇਆ ਤਾ ਮੈਨੂੰ ਪੱਪੜੀਆਂ ਵਾਲਿਆਂ ਦਾ। ਪੱਪੜੀਆਂ ਵਾਲਿਆਂ ਦਾ ਫੋਨ ਆਇਆ ਤਾ, 52 10 ਨਹੀਂ ਦਿੱਤਾ ਜਿਹਨੂੰ ਆਪਾਂ।
ਟਰੈਕਟਰ ਬਾਈ ਭੋਰਾ ਨਹੀਂ ਦਬਦਾ, ਇਹਨੂੰ ਮੋੜ ਪਰ ਵੀ ਫਾਲੇ ਚੱਕਣੇ ਦੀ ਲੋੜ ਨਹੀਂ ਪੈਂਦੀ। D ਪਹਿਲਾ ਗੇਅਰ ਆ। ਜਾਂਦਾ ਫਾਹੇ ਵੱਢਦਾ ਟਰੈਕਟਰ। ਠੀਕ ਆ, ਬਾਕੀ ਮਾੜੀ ਮੋਟੀ ਹੋਰ ਕਰਦੇ ਆਪਾਂ ਦੇਖ ਕੇ ਜੋ ਵੀ ਹੋਣਾ ਹਨਾ। ਇੱਕ ਤਾਂ ਇਹਦੀਆਂ ਟੈਪਟਾਂ ਚੈੱਕ ਕਰਨੀਆਂ ਪੈਣੀਆਂ, ਉਹ ਦੇਖਦੇ ਆ। ਟਰੈਕਟਰ ਬੰਦ ਨਹੀਂ ਹੁੰਦਾ, ਫੁੱਲ ਕਟਾਈ ਵੀ ਆ, ਫਾਲੇ ਨਹੀਂ ਚੱਕੇ ਵੇ। ਬਾਈ, ਮਿੱਟੀ ਪੂਰੀ ਕੱਢਦਾ ਟਰੈਕਟਰ ਦੇ ਨਾਲ। ਉਹ ਆ ਪਾਉਂਗੇ ਹੁਣ ਤੁਸੀਂ, ਅਗਲੇ ਦਾ ਖੇਤ ਵੀ ਅੱਕੜ ਦੁੱਕੜ ਕਰਨਾ ਇਹਨਾਂ ਨੇ।
ਬਾਈ ਨੂੰ ਹੁਣ ਦੇਖਿਆ ਚਲਾ ਕੇ ਇਹਨੇ ਟਰੈਕਟਰ ਬਾਈ। ਬਾਈ, ਪਹਿਲਾਂ ਕਿਆ ਫਰਕ ਤਾਂ, ਹੁਣ ਕਿਆ ਫਰਕ ਆ, ਇਹ ਦੱਸਣਾ ਬਸ।
ਪਹਿਲਾਂ C2 ਤਾਂ ਹੁਣ D1 ਹੈ।
D1 ਚ ਆ ਹੁਣ ਚੱਲਦਾ ਹੈ ਨਾ?
ਹਾਂ।
ਠੀਕ ਆ।
ਤਸੱਲੀ ਆ ਬਾਈ ਜਾਣੀ
ਹੁਣ ਤਸੱਲੀ ਆ, ਹੁਣ ਬਾਕੀ ਤੇਲ ਖਰਚਾ ਆਪਾਂ ਦੇਖ ਲੈਣਾ ਉਹ।
ਤੇਲ, ਹਾਂ, ਤੇਲ ਦੇਖ ਲਈ, ਤੇਲ ਤਾਂ ਆਪਾਂ ਨੇ ਚਲੋ ਬਹੁਤਾ ਕਰਿਆ ਨਹੀਂ ਹੈਗਾ ਇੰਨਾ। ਤੇ ਇੱਕ ਵਾਰੀ ਆਪਣੇ ਹੈ ਨਾ ਐਵਰੇਜ ਕੱਢ ਕੇ ਦੇਖ ਲਈ, ਫੇਰ ਦੇਖ ਲਾਂਗੇ ਜੇ ਮਾੜੀ ਮੋਟੀ।
ਤਸੱਲੀ ਆ, ਤੂੰ ਕਹਿੰਦਾ ਤਾਂ ਵੀ D1 ਚ ਚੱਲਣਾ ਚਾਹੀਦਾ।
ਲਾ ਲਿਆ।
ਆ ਚੱਲਦਾ ਨਾ ਹੁਣ, ਅਸੀਂ ਤਾਂ 1 ਦੀ ਲੈਂਦੇ ਤੇ ਤਾਂ D2 ਚ ਵੀ
T ਚ ਵੀ ਲੋ, ਇਹ ਤਾਂ ਹੈ।
ਹਨਾ, ਚੱਲ ਕੋਈ ਨਹੀਂ, ਬਾਕੀ ਜੇ ਕੋਈ ਹੋਰ ਘਾਟ।
ਨਾਲੇ ਵੱਡਾ ਬਾਈ ਵੀ, ਬਾਈ ਦਾ ਵੱਡਾ ਬਾਈ ਕਹਿੰਦਾ ਤੇਲ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ।
ਠੀਕ ਆ ਤੇ ਬਸ ਜ਼ੋਰ ਬਾਈ ਨੇ ਦੇਖ ਲਿਆ ਹੁਣ, ਉਹ ਦੇਖ ਦੋਏ ਟਾਇਰ ਅੜਾ ਕੇ ਦੇਖ ਲਏ।
ਟਰੈਕਟਰ ਜ਼ੋਰ ਮਾਰੇ ਬਸ। ਹਾਂ।
ਠੀਕ ਆ, ਤੇ ਉਹਦੇ ਬਾਅਦ ਵਿੱਚ ਜੇ ਕੋਈ ਫੇਰ ਤੈਨੂੰ ਦਿੱਕਤ ਹੋਈ, ਫੋਨ ਕਰਦੀਂ ਬਾਈ ਨੂੰ, ਆਪਾਂ ਫੇਰ ਹਾਜ਼ਰ ਕੋਈ ਚੱਕਰ ਨਹੀਂ ਹੈਗਾ।
ਹਾਂ, ਹਾਂ, ਹਾਂ।